ਸਤਿ ਸ੍ਰੀ ਅਕਾਲ ਜੀ ਵੀਡੀਓ ਦੇਖਣੇ ਸੁਣਨੇ ਵਾਲੇ ਸਾਰੇ ਸੱਜਣਾ ਮਿੱਤਰਾਂ ਨੂੰ। ਸੋ ਸਮਾਂ ਹੋ ਗਿਆ ਜੀ ਦੁਪਹਿਰ ਦਾ ਗਿਆਰਾਂ ਵੱਜ ਗਏ ਔਰ ਅਸੀਂ ਹੁਣ ਖੜੇ ਹਾਂ ਇਸ ਇੱਕ ਚੌਂਕ ਹੈ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਫਲਾਈਓਵਰ ਦੇ ਨਾਲ। ਇਹ ਸੈਂਟਰਲ ਚੌਂਕ ਹੈ, ਇੱਥੋਂ ਇੰਨਾ ਹੀ ਗੁਰਦੁਆਰਾ ਸੱਚਖੰਡ ਪੈਂਦਾ ਹੈ ਸਾਹਮਣੇ। ਇਸ ਪਾਸੇ ਸੱਚਖੰਡ ਗੁਰਦੁਆਰਾ ਸਾਹਿਬ ਹੈ ਔਰ ਦੂਸਰੇ ਪਾਸੇ ਗੁਰਦੁਆਰਾ ਲੰਗਰ ਸਾਹਿਬ ਹੈ ਜੀ। ਇਹ ਤਕਰੀਬਨ ਇਧਰੋਂ ਵੀ ਬਰਾਬਰ ਔਰ ਇਧਰ ਵੀ ਬਰਾਬਰ ਜੇ ਪੈਂਦਾ ਰਸਤਾ ਸਾਰਾ, ਕਿਉਂਕਿ ਸੰਗਤਾਂ ਉਸ ਪਾਸੇ ਰਹਿੰਦੀਆਂ ਨੇ ਜਿਹੜੀਆਂ ਗੁਰਦੁਆਰਾ ਲੰਗਰ ਹਾਲ ਸਾਹਿਬ ਵਾਲੇ ਪਾਸੇ, ਉਹ ਇੱਥੋਂ ਚੱਲ ਕੇ ਫਿਰ ਦਰਸ਼ਨ ਕਰਨ ਜਾਂਦੀਆਂ ਨੇ ਗੁਰੂ ਘਰ ਦੇ ਵਿੱਚ। ਸੋ ਅੱਜ ਤੁਹਾਨੂੰ ਦਿਖਾਵਾਂਗੇ ਜੋ ਗੁਰੂ ਘਰ ਦੇ ਵਿੱਚ ਦੁਪਹਿਰ ਨੂੰ ਦਾਲ ਦਾ ਲੰਗਰ ਦੀ ਪ੍ਰਥਾ ਚੱਲਦੀ ਹੈ ਔਰ ਸੰਗਤਾਂ ਲੰਗਰ ਛਕਣ ਵਾਸਤੇ ਪਹੁੰਚ ਰਹੀਆਂ ਨੇ। ਸੋ ਇਹ ਰਸਤੇ ਦੀ ਜੋ ਦੁਕਾਨਾਂ ਬਾਜ਼ਾਰ ਸਜਾਵਟ ਕੀਤੀ ਹੋਈ ਹੈ, ਕਿਸੇ ਨੇ ਕੋਈ ਸੰਗਤਾਂ ਨੇ ਜਿਨ੍ਹਾਂ ਨੇ ਬੈਗ ਲੈਣੇ ਨੇ, ਬੱਚਿਆਂ ਵਾਸਤੇ ਖਿਡੌਣੇ ਲੈਣੇ ਨੇ ਔਰ ਕਈ ਬਰਤਨ ਵੀ ਜਾਂਦੇ ਨੇ ਸਟੀਲ ਦੇ, ਜਿੱਦਾਂ ਜਿੱਦਾਂ ਕਿਸੇ ਦੇ ਮਨ ਦਾ ਆਪਣਾ ਆਪਣਾ ਚਾਅ ਹੈ। ਇਹ ਦੇਖੋ ਗੱਡੀ ਵਾਲੀ ਦੁਕਾਨ ਜੋ ਹੈ ਸਾਰੀ ਖਾਲਸਾ ਕਲੈਕਸ਼ਨ, ਸਾਰੇ ਇੱਥੇ ਬੈਗ ਨੇ, ਹੋਰ ਵੀ ਤਰ੍ਹਾਂ ਦੇ ਟੀ-ਸ਼ਰਟਾਂ ਵਗੈਰਾ। ਕਈ ਆਪਣੀ ਟੀ-ਸ਼ਰਟਾਂ ਲੈ ਕੇ ਉੱਤੇ ਨਾਂ ਛਪਵਾਉਂਦੇ ਨੇ, ਨਾਨੀ ਦਾ ਲਾਡਲਾ, ਨਾਨੀ ਦੀ ਲਾਡਲੀ, ਦਾਦੀ ਦਾ ਲਾਡਲਾ, ਦਾਦੇ ਦੀ ਲਾਡਲੀ, ਇੱਦਾਂ ਕਰਕੇ ਬੱਚਿਆਂ ਦੇ ਉੱਪਰ ਨਾਂ ਲਿਖਾਏ ਜਾਂਦੇ ਨੇ। ਸੋ ਇੱਧਰ ਇੱਕ ਕਾਰ ਕਿਸੇ ਨੂੰ ਚਾਹੀਦੇ ਹੋਣ, ਨਾਲ ਹੀ ਰੁਮਾਲਾ ਸਾਹਿਬ ਜੋ ਕਿ ਸੰਗਤਾਂ ਚੜ੍ਹਾਉਂਦੀਆਂ ਨੇ ਗੁਰੂ ਘਰ ਦੇ ਵਿੱਚ ਅੰਮ੍ਰਿਤ ਵੇਲੇ ਵੀ ਤੇ ਜਿਸ ਟਾਈਮ ਮਰਜ਼ੀ, ਚਲੋ ਜੋ ਵੀ ਇਸ ਟਾਈਮ ਸੰਗਤਾਂ ਦੀ ਸ਼ਰਧਾ ਹੁੰਦੀ ਹੈ। ਇਹ ਦੇਖੋ ਸਾਹਮਣੇ ਦਾਦਾ ਦਾਦੀ ਦਾ ਲਾਡਲਾ ਜਾਂ ਲਾਡਲੀ, ਜੋ ਵੀ ਜਿੱਦਾਂ ਜਿੱਦਾਂ ਸ਼ਰਧਾ ਹੈ, ਉਹ ਇਹਨਾਂ ਨੇ ਤੇਲ ਰੱਖਿਆ ਹੋਇਆ ਹੈ, ਕਿਸੇ ਨੇ ਗੋਡਿਆਂ ਤੇ ਮਿਲਾਉਣਾ ਹੋਵੇ ਕਿਸੇ ਤਰ੍ਹਾਂ ਦਾ। ਸੋ ਇਹ ਖੁੰਡੀਆਂ ਬਜ਼ੁਰਗਾਂ ਵਾਸਤੇ, ਕਈ ਮਾਈਆਂ, ਕਈ ਵੀਰ, ਕਈ ਬਜ਼ੁਰਗ ਲੈ ਕੇ ਜਾਂਦੇ ਨੇ ਖਰੀਦ ਕੇ ਆਪਣੇ ਘਰਾਂ ਨੂੰ। ਇਹ ਸਾਹਮਣੇ ਬਾਜ਼ਾਰ ਹੈ ਜੋ ਸੱਚਖੰਡ ਗੁਰਦੁਆਰਾ ਸਾਹਿਬ ਹੈ, ਉਹਦੇ ਬਿਲਕੁਲ ਸਾਹਮਣੇ ਇਹ ਬਾਜ਼ਾਰ ਪੈਂਦਾ ਜੀ। ਕਿਸੇ ਨੇ ਜੋ ਵੀ ਕੋਈ ਸਮਾਨ ਲੈਣਾ ਹੋਵੇ ਲੈ ਸਕਦਾ ਹੈ। ਸੋ ਅੱਜ ਇੱਥੇ ਗੁਰਦੁਆਰਾ ਸਾਹਿਬ ਵਿਖੇ ਅਠਾਈ ਤਰੀਕ ਹੈ ਤੇ ਇੱਥੇ ਅੱਜ ਅੰਮ੍ਰਿਤ ਸੰਚਾਰ ਵੀ ਹੋਣਾ ਹੈ। ਜਿਹੜੀਆਂ ਸੰਗਤਾਂ ਨੇ ਅੰਮ੍ਰਿਤ ਛਕਣਾ ਹੋਇਆ ਉਹ ਛਕ ਸਕਦੀਆਂ ਨੇ ਅੰਮ੍ਰਿਤ। ਸੋ ਤੁਹਾਨੂੰ ਦਿਖਾਉਂਦੇ ਹਾਂ ਅੰਦਰ ਜਾ ਕੇ, ਅੰਦਰ ਸਿੰਘ ਬੈਠੇ ਹੋਣੇ ਨੇ ਤਿਆਰ ਬਰ ਤਿਆਰ, ਜਿਨ੍ਹਾਂ ਨੇ ਅੰਮ੍ਰਿਤ ਛਕਣਾ। ਇਹ ਸਾਹਮਣੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ।
ਸੋ ਇੱਧਰ ਜੀ ਇਹ ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਦੀ ਸੇਵਾ ਹੋ ਰਹੀ ਹੈ, ਜੋ ਸੰਗਤਾਂ ਨੇ ਸੁੱਖਿਆ ਹੁੰਦਾ ਜਿੱਦਾਂ ਜਿੱਦਾਂ ਆਪਣੀ ਸ਼ਰਧਾ ਅਨੁਸਾਰ। ਸੋ ਇਹ ਸੇਵਾ ਕਰਾਈ ਹੋਣੀ ਸੰਗਤਾਂ ਨੇ। ਸੋ ਬਾਬਾ ਜੀ ਚੋਲਾ ਸਾਹਿਬ ਦੀ ਸੇਵਾ ਕਰ ਰਹੇ ਹਨ। ਗੁਰੂ ਖਾਲਸਾ ਜੀ, ਦੁਪਹਿਰ ਦੇ ਟਾਈਮ ਵੀ ਦੇਖੋ ਗੁਰੂ ਘਰ ਦੇ ਵਿੱਚ ਕਿੰਨਾ ਹੀ ਸੰਗਤਾਂ ਦਾ ਇਕੱਠ ਹੈ। ਸੋ ਕਿਉਂਕਿ ਇਸ ਟਾਈਮ ਇੱਕ ਤੇ ਜੋ ਗਿਆਰਾਂ ਕੁ ਵਜੇ ਨਾਲ ਨਾਮ ਜਪਾਉਂਦੇ ਨੇ ਸੰਤ ਮਹਾਂਪੁਰਸ਼, ਔਰ ਬਾਰਾਂ ਵਜੇ ਜੋ ਦਾਲ ਦਾ ਲੰਗਰ ਹੈ ਉਹ ਸੰਗਤਾਂ ਵਿੱਚ ਵਰਤਾਇਆ ਜਾਂਦਾ ਹੈ। ਔਰ ਅੱਜ ਜੋ ਇੱਕ ਅੰਮ੍ਰਿਤ ਸੰਚਾਰ ਵੀ ਹੋਣਾ ਹੈ। ਸੋ ਇਹ ਜੋ ਨਾਲ ਹੀ ਗੁਰੂ ਘਰ ਦੇ ਸ਼ੈੱਡ ਹੈ, ਜੋ ਇਹਦੇ ਨਾਲ ਹੀ ਸਾਹਮਣੇ ਜੋ ਨਵੇਂ ਸਿੰਘ ਸਜਣੇ ਨੇ, ਉਹ ਸਾਰੇ ਸਿੰਘ ਬੈਠੇ ਹੋਏ ਨੇ। ਥੋੜ੍ਹੀ ਦੇਰ ਵਿੱਚ ਬਾਬਾ ਜੀ ਆਉਣਗੇ। ਸੋ ਇਹਨਾਂ ਜੋ ਗੁਰਮੁਖ ਪਿਆਰੇ ਨੇ, ਇਹਨਾਂ ਨੂੰ ਅੰਮ੍ਰਿਤ ਛਕਾ ਕੇ ਸਿੰਘ ਸਜਾਇਆ ਜਾਏਗਾ। ਸੋ ਥੋੜ੍ਹੀ ਦੇਰ ਵਿੱਚ ਹੀ ਜੋ ਜਥੇਦਾਰ ਸਾਹਿਬ ਨੇ ਸੰਤ ਬਾਬਾ ਕੁਲਵੰਤ ਸਿੰਘ ਜੀ, ਜਿਨ੍ਹਾਂ ਨੂੰ ਕਿ ਪੱਚੀ ਸਾਲ ਹੋ ਗਏ ਸੇਵਾ ਕਰਦੇ ਹੋਏ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ, ਉਹ ਗੁਰੂ ਘਰ 'ਚ ਪਹੁੰਚਣ ਵਾਲੇ ਨੇ। ਸੋ ਉਹਨਾਂ ਨੇ ਆ ਕੇ ਫਿਰ ਅੰਮ੍ਰਿਤ ਦਾ ਜੋ ਬਾਟਾ ਤਿਆਰ ਕਰਵਾਉਣਾ ਹੈ। ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਜੋ ਸਿੰਘ ਅੰਮ੍ਰਿਤ ਛਕਣੇ ਵਾਲੇ ਨੇ ਉਹਨਾਂ ਨੂੰ ਅੰਮ੍ਰਿਤ ਛਕਾਇਆ ਜਾਏਗਾ। ਸੋ ਪੁੱਜਣ ਵਾਲੇ ਨੇ ਬਾਬਾ ਜੀ। ਇਹ ਆ ਗਏ ਜੀ ਬਾਬਾ ਜੀ ਸਰਦਾਰ ਜਥੇਦਾਰ ਸਿੰਘ ਸਾਹਿਬ ਸੰਤ ਬਾਬਾ ਕੁਲਵੰਤ ਸਿੰਘ ਜੀ।
ਸੰਗਤਾਂ ਪਹੁੰਚ ਗਈਆਂ ਜੀ। ਜਿਹਨਾਂ ਸੰਗਤਾਂ ਨੇ ਦਾਲ ਦਾ ਲੰਗਰ ਛਕਣਾ ਹੈ, ਉਹ ਸਾਰੀਆਂ ਸੰਗਤਾਂ ਹੌਲੀ ਹੌਲੀ ਪੁੱਜ ਵੀ ਰਹੀਆਂ ਨੇ। ਇਹ ਜੋ ਸਥਾਨ ਹੈ ਗੁਰਦੁਆਰਾ ਸੱਚਖੰਡ ਦੇ ਜੋ ਪਿਛਲੇ ਬੈਕ ਸਾਈਡ ਤੇ ਗੇਟ ਨੰਬਰ ਪੰਜ ਹੈ, ਉਹਦੇ ਬਿਲਕੁਲ ਹੀ ਨਾਲ ਸੰਗਤਾਂ ਨੂੰ ਪਹਿਲਾਂ ਲਗਭਗ ਗਿਆਰਾਂ ਤੋਂ ਬਾਰਾਂ ਵਜੇ ਤੱਕ ਨਾਮ ਜਪਾਇਆ ਜਾਂਦਾ ਹੈ ਔਰ ਉਸ ਤੋਂ ਬਾਅਦ ਨਾਮ ਜਪਾਉਣ ਤੋਂ ਬਾਅਦ ਫਿਰ ਨਾਲ ਹੀ ਜੋ ਦਾਲ ਦਾ ਲੰਗਰ ਹੈ ਉਹ ਛਕਾਇਆ ਜਾਂਦਾ ਹੈ। ਇਹ ਜੋ ਪ੍ਰਥਾ ਹੈ, ਇਹ ਪ੍ਰਥਾ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਤੋਂ ਚੱਲਦੀ ਆ ਰਹੀ ਹੈ, ਕਿਉਂਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਦੋ ਪਠਾਨਾਂ ਨੇ ਜ਼ਖਮੀ ਕਰਤਾ ਸੀ, ਸੋ ਉਸ ਸਮੇਂ ਜੋ ਵੈਦਾਂ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਦਾਲ ਦਾ ਪਾਣੀ ਪਿਲਾਇਆ ਸੀ। ਸੋ ਉਹ ਪ੍ਰਥਾ ਹੁਣ ਤੱਕ ਵੀ ਚੱਲਦੀ ਆ ਰਹੀ ਹੈ। ਸੋ ਸੰਗਤਾਂ ਬਹੁਤ ਹੀ ਪ੍ਰੇਮ ਪਿਆਰ ਸਤਿਕਾਰ ਨਾਲ ਪੁੱਜਦੀਆਂ ਨੇ, ਨਾਮ ਜਪਦੀਆਂ ਹਨ ਅਤੇ ਦਾਲ ਦਾ ਲੰਗਰ ਛਕਦੀਆਂ ਹਨ। ਸੋ ਇੱਧਰ ਜੋ ਬਾਬਾ ਜੀ ਹਨ, ਇਹ ਜੋ ਸ਼ਰਦਾਈ ਦਾ ਲੰਗਰ ਤਿਆਰ ਕੀਤਾ ਹੋਇਆ ਇਹਨਾਂ ਨੇ। ਸੋ ਬਾਬਾ ਜੀ ਅਰਦਾਸ ਬੇਨਤੀ ਕਰ ਰਹੇ ਹਨ ਗੁਰੂ ਸਾਹਿਬ ਅੱਗੇ, ਫਿਰ ਭੋਗ ਲਗਾ ਕੇ ਸੰਗਤਾਂ ਨੂੰ ਇਹ ਜੋ ਸ਼ਰਦਾਈ ਦਾ ਲੰਗਰ ਹੈ ਇਹ ਛਕਾਇਆ ਜਾਏਗਾ। ਜੋ ਸੱਜਣ ਸੰਗਤਾਂ ਚਾਹਵਾਨ ਨੇ ਉਹ ਸ਼ਰਦਾਈ ਦਾ ਲੰਗਰ ਛਕਦੀਆਂ ਹਨ।
ਗੁਰੂ ਖਾਲਸਾ ਜੀ, ਇਹ ਹੈ ਸਥਾਨ ਭਾਈ ਸਾਹਿਬ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਔਰ ਅਸਥਾਨ ਬੁੰਗਾ ਮਾਈ ਭਾਗੋ ਜੀ ਦਾ। ਸੋ ਇਹ ਗੁਰਦੁਆਰਾ ਸੱਚਖੰਡ ਦੇ ਬਿਲਕੁਲ ਨਾਲ ਹੀ ਬਣਿਆ ਹੋਇਆ ਹੈ। ਸੋ ਇੱਥੇ ਜੋ ਪੰਜ ਪਿਆਰਿਆਂ ਵਿੱਚੋਂ ਦੋ ਪਿਆਰੇ ਸਨ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਉਹਨਾਂ ਦਾ ਅੰਗੀਠਾ ਸਾਹਿਬ ਬਣਿਆ ਹੋਇਆ ਇੱਥੇ। ਇੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀ। ਔਰ ਇੱਧਰ ਹੀ ਤਪ ਸਥਾਨ ਮਾਈ ਭਾਗੋ ਜੀ ਦਾ ਹੈ। ਇਹ ਤਪ ਸਥਾਨ ਹੈ ਜੀ। ਔਰ ਇਹਦੇ ਨਾਲ ਹੀ ਮਾਈ ਭਾਗੋ ਜੀ ਦੀ ਜੋ ਉਸ ਸਮੇਂ ਦੀ ਬੰਦੂਕ ਹੈ, ਸ਼ਸਤਰ ਹਨ, ਪਤਾ ਨਹੀਂ ਕਿੰਨੇ ਕਿਲੋ ਦੀ ਹੋਣੀ ਹੈ ਔਰ ਕਿੰਨੀ ਕੁ ਉਸ ਸਮੇਂ ਸਿੰਘਾਂ 'ਚ ਜਾਨ ਹੋਣੀ ਹੈ ਜੋ ਸਿੰਘ ਬੰਦੂਕ ਚੱਕ ਕੇ ਚਲਾਉਂਦੇ ਸੀ, ਕਿਉਂਕਿ ਅੱਜ ਕੱਲ੍ਹ ਦੇ ਹਿਸਾਬ ਨਾਲ ਇਹ ਬੰਦੂਕ ਇਕੱਲੇ ਬੰਦੇ ਕੋਲ ਤਾਂ ਚੱਕੀ ਨਹੀਂ ਜਾਂਦੀ, ਬਹੁਤ ਹੀ ਭਾਰੀ ਹੈ। ਤੁਸੀਂ ਖੁਦ ਹੀ ਦਰਸ਼ਨ ਕਰ ਲਓ ਕਿ ਕਿੰਨੀ ਹੈਵੀ ਹੋਏਗੀ ਇਹ। ਇਹ ਫੋਟੋ ਬਣਾਈ ਹੋਈ ਹੈ ਮਾਈ ਭਾਗੋ ਜੀ ਦੀ। ਔਰ ਇੱਧਰ ਸ਼ਸਤਰ ਹਨ ਜੀ, ਜੋ ਚਾਲੀ ਮੁਕਤੇ ਸਨ ਉਹਨਾਂ ਦੇ ਪੁਰਾਤਨ ਸ਼ਸਤਰ ਅਤੇ ਮਾਤਾ ਭਾਗੋ ਜੀ ਦੇ ਸ਼ਸਤਰ ਹਨ, ਇਹ ਵੀ ਦਰਸ਼ਨ ਕਰੋ। ਸੋ ਬੜੇ ਹੀ ਸੋਹਣੇ ਢੰਗ ਨਾਲ ਗੁਰੂ ਘਰ ਵਿੱਚ ਸਾਰੇ ਸ਼ਸਤਰ ਸੰਭਾਲ ਕੇ ਰੱਖੇ ਹੋਏ ਹਨ। ਸੋ ਨਾਲ ਹੀ ਇੱਧਰ ਅੰਗੀਠਾ ਸਾਹਿਬ ਪੰਜ ਪਿਆਰਿਆਂ ਵਿੱਚੋਂ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ। ਸੋ ਸੰਗਤ ਜੀ, ਇਹ ਵੀ ਦਰਸ਼ਨ ਕਰੋ। ਸੋ ਸੰਗਤਾਂ ਵੀ ਆਪਣੇ ਆਪਣੇ ਕਮਰਿਆਂ ਨੂੰ ਹੁਣ ਚਾਲੇ ਪਾ ਰਹੀਆਂ ਨੇ, ਦੁਪਹਿਰਾ ਸਮਾਂ ਹੋਣ ਗਿਆ, ਰੈਸਟ ਕਰਨਗੀਆਂ। ਸੋ ਇਹਦੇ ਨਾਲ ਹੀ ਅਸੀਂ ਹੁਣ ਇਸ ਵਲੋਗ ਨੂੰ ਅੱਜ ਸਮਾਪਤ ਕਰਦੇ ਹਾਂ। ਦੁਬਾਰਾ ਫਿਰ ਇੱਕ ਨਵੇਂ ਵਲੋਗ ਵਿੱਚ ਤੁਹਾਨੂੰ ਮਿਲਾਂਗੇ। ਸੋ ਬੁਲਾ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।